ਲਓ ਜੀ, ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ ਜਿਹੜਾ ਉੱਚਾ ਪਿੰਡ ਸੰਘੋਲ ਦਾ ਪ੍ਰਾਚੀਨ ਖੁਦਾਈ ਹੋਈ ਸੀ, ਉਹ ਇਹ ਸਾਰਾ ਬਣਿਆ ਹੋਇਆ ਹੈ। ਸੋ ਆਪ ਦੇਖ ਸਕਦੇ ਹੋ, ਇਹ ਸਾਰਾ ਪ੍ਰਾਚੀਨ ਪੁਰਾਣੀ ਇੱਟ ਲੱਗੀ ਹੋਈ ਹੈ। ਸਾਰੀ ਖੁਦਾਈ ਕਰਨ ਤੋਂ ਬਾਅਦ ਇਹ ਚੀਜ਼ ਮਿਲੀ ਤੇ ਇੱਥੇ ਪ੍ਰਸ਼ਾਸਨ ਇਸ ਚੀਜ਼ ਨੂੰ ਸਾਂਭ ਰਿਹਾ ਹੈ। ਕਿਸੇ ਨੂੰ ਕੋਈ ਭੰਨ ਤੋੜ ਕੀ ਕਰਨ ਤੇ ਜੁਰਮਾਨਾ ਲਾਇਆ ਜਾਂਦਾ ਇੱਥੇ। ਇਹ ਪੁਰਾਣੀ ਸੱਭਿਅਤਾ ਹੈ ਜੋ ਕਿ ਖੁਦਾਈ ਟਾਈਮ ਮਿਲੀ ਸੀ। ਬਹੁਤ ਹੀ ਪੁਰਾਣੀ ਟਾਇਲ ਹੈ ਇਹ, ਬਹੁਤ ਸਮਾਂ ਹੋ ਗਿਆ ਇਹਨੂੰ, ਖੁਦਾਈ ਚੱਲ ਰਹੀ ਹੈ ਹਲੇ। ਇਹ ਪੂਰਾ ਪੁਰਾਣਾ ਜੋ ਵੀ ਮਿਲਿਆ ਹੈ ਉਹ ਪ੍ਰਸ਼ਾਸਨ ਸਾਂਭ ਰਿਹਾ ਹੈ। ਇਹ ਚੀਜ਼ ਹੈ ਉਹ ਜੋ ਖੁਦਾਈ ਟਾਈਮ ਸਰਕਾਰ ਇਹ ਚੀਜ਼ ਸਾਂਭ ਰਹੀ ਹੈ ਅਤੇ ਖੁਦਾਈ ਹੋਈ ਹੈ, ਉਸ ਤੋਂ ਬਾਅਦ ਇਹ ਚੀਜ਼ ਮਿਲੀ। ਆਪ ਦੇਖ ਸਕਦੇ ਹੋ ਪੂਰੀ ਬਾਊਂਡਰੀ ਹੋਈ ਹੈ, ਕੋਈ ਐਂਟਰ ਨਹੀਂ ਕਰ ਸਕਦਾ ਇਸ ਜਗ੍ਹਾ 'ਤੇ, ਕੋਈ ਭੰਨ ਤੋੜ ਨਹੀਂ ਕਰ ਸਕਦਾ। ਬਹੁਤ ਹੀ ਸਾਂਭ ਕੇ ਰੱਖੀ ਹੋਈ ਚੀਜ਼ ਹੈ ਇਹ ਸਰਕਾਰ ਵੱਲੋਂ। ਬਹੁਤ ਪੁਰਾਣੀਆਂ ਇੱਟਾਂ ਇਸ ਸਥਾਨ 'ਤੇ ਲੱਗੀਆਂ ਹੋਈਆਂ, ਜੋ ਕਿ ਸ਼ਾਇਦ ਬਹੁਤ ਹੀ ਕਈ ਸੌ ਸਾਲ ਤੋਂ ਪੁਰਾਣੀਆਂ ਇੱਟਾਂ ਇਸ ਦੇ ਵਿੱਚ ਲੱਗੀਆਂ ਹੋਈਆਂ ਹੈ, ਜਾਂ ਕਿਸੇ ਮਹਾਰਾਜੇ ਦਾ ਕੋਈ ਪੁਰਾਣਾ ਕਿਲ੍ਹਾ ਹੋਵੇਗਾ ਜੋ ਮਿਲਿਆ ਹੈ। ਬਹੁਤ ਹੀ ਅਲੱਗ ਚੀਜ਼ ਹੈ ਦੇਖਣ ਨੂੰ। ਇਸ ਧਰਤੀ ਦੇ ਨੀਚੇ ਇਹ ਚੀਜ਼ ਮਿਲੀ ਸੀ ਜੋ ਕਿ ਬਹੁਤ ਹੀ ਪੁਰਾਣੀ ਸੱਭਿਅਤਾ ਹੈ। ਬਹੁਤ ਪੁਰਾਣੀ ਇੱਟ ਇਸ ਦੇ ਵਿੱਚ ਲੱਗੀ ਹੋਈ ਹੈ, ਤੁਸੀਂ ਆਪ ਦੇਖ ਸਕਦੇ। ਇਹ ਚੀਜ਼ ਹੈ ਉਹ ਜੋ ਉੱਚਾ ਪਿੰਡ ਸੰਘੋਲ ਦੇ ਵਿੱਚ ਕਹਿੰਦੇ ਖੁਦਾਈ ਟਾਈਮ ਮਿਲਿਆ ਸੀ। ਬਰਤਨ ਵੀ ਮਿਲੇ ਸੀ, ਉਹ ਪ੍ਰਸ਼ਾਸਨ ਨੇ ਆਪਣੇ ਅੰਡਰ 'ਚ ਰੱਖੇ ਹੋਏ ਆ। ਇਹ ਉਹ ਚੀਜ਼ਾਂ ਹੈ ਜੋ ਖੁਦਾਈ ਟਾਈਮ ਇੱਥੇ ਮਿਲੀਆਂ ਸੀ, ਉਹ ਸਾਰਾ ਲਿਖਿਆ ਹੋਇਆ ਇੱਥੇ ਕਦੋਂ ਕਦੋਂ ਖੁਦਾਈ ਹੋਈ ਅਤੇ ਸਾਰੇ ਜੋ ਬਰਤਨ ਸਿੱਕੇ ਮਿਲੇ ਸੀ ਉਹ ਸਾਰੇ ਇਹ ਸਿੱਕੇ ਮਿਲੇ ਸੀ।
ਇਹ ਭਾਂਡੇ ਮਿਲੇ ਸੀ ਉਸ ਟਾਈਮ। ਕੁਛ ਥੋੜ੍ਹਾ ਚੰਗੀ ਤਰ੍ਹਾਂ ਦਿਖ ਵੀ ਨਹੀਂ ਰਿਹਾ। ਇਹ ਉਹ ਲਿਖਿਆ ਹੋਇਆ ਹੈ ਕਿ ਕਿਸ ਚੀਜ਼ ਇਸ ਥਾਂ ਮਿਲਿਆ, ਤੁਸੀਂ ਆਪ ਦੇਖ ਸਕਦੇ ਹੋ। ਇਹ ਚੀਜ਼ ਹੈ ਉਹ। ਹਦਾਇਤਾਂ ਲਿਖ ਕੇ ਲਾਈਆਂ ਹੋਈਆਂ ਨੇ। ਕੋਈ ਬੰਦਾ ਇਸ ਚੀਜ਼ ਨੂੰ ਭੰਨ ਤੋੜ ਨਹੀਂ ਸਕਦਾ। ਜੋ ਭੰਨ ਤੋੜੇਗਾ, ਉਹਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਦਿੱਤਾ ਜਾਵੇਗਾ। ਕਿਸੇ ਚੀਜ਼ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਜਦੋਂ ਵੀ ਇੱਥੇ ਆਓ। ਇਹ ਤੁਸੀਂ ਦੇਖ ਸਕਦੇ ਹੋ, ਇੱਕ ਲੱਖ ਰੁਪਏ ਦਾ ਜੁਰਮਾਨਾ ਲਿਖਿਆ ਪ੍ਰਸ਼ਾਸਨ ਨੇ।